ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਸ ਨੌਜਵਾਨ ਦੇ ਵੱਲੋਂ ਗ੍ਰੈਵਿਟੀ ਜਿਹੜੀ ਹੈ ਉਹ ਬਣਾਈ ਜਾ ਰਹੀ ਹੈ। ਬੜੀ ਖੂਬਸੂਰਤ ਤਸਵੀਰਾਂ ਜਿਹੜੀ Diljit Dosanjh ਦੀਆਂ ਬਣਾਈਆਂ ਜਾ ਰਹੀਆਂ ਨੇ।
ਪੈਸੇ ਪੂਸੇ ਬਾਰੇ ਵੱਲੋਂ ਸੋਚੇ ਦੁਨੀਆ, ਜੱਟ ਪੈਦਾ ਹੋਇਆ ਬਸ ਛਾਉਣ ਵਾਸਤੇ। ਪੰਜਾਬ ਨੂੰ ਰਿਪਰੈਜ਼ੈਂਟ ਕਰ ਰਹੇ ਨੇ, ਪੰਜਾਬੀ ਆ ਗਏ ਹੋਏ ਤਾਂ ਹੀ ਮਤਲਬ ਹੈ ਵੀ ਪੰਜਾਬੀ ਆ ਗਏ ਹੋਏ।
ਫਿਰ ਤੁਸੀਂ ਵੀ ਇੱਕ ਵਾਰ ਜ਼ੋਰਦਾਰ ਕਹਿ ਦਿਓ, ਪੰਜਾਬੀ ਆ ਗਏ ਓਏ।
ਪੰਜਾਬੀ ਆ ਗਏ ਓਏ।
ਆਪਣੇ ਪੰਜਾਬੀ ਨੂੰ ਆਪਾਂ ਪ੍ਰਮੋਟ ਕਰਨ ਡੇ ਆ, ਨਹੀਂ ਤੇ ਇੱਥੇ ਦੇ ਲੱਤਾਂ ਖਿੱਚਣ ਵਾਲੇ ਬੜੇ ਆ ਪੰਜਾਬੀ ਦੀ। ਹਰ ਕੋਈ ਜੇ ਕੋਈ ਮਸ਼ਹੂਰ ਹੁੰਦਾ ਤਾਂ ਉਹਨੂੰ ਮਸ਼ਹੂਰ ਹੋਣਾ ਚਾਹੀਦਾ ਹਰ ਕਿਸੇ ਨੂੰ।
ਸਾਨੂੰ ਮਾਣ ਹੈ ਦਿਲਜੀਤ ਦੇ ਉੱਤੇ, ਬਹੁਤ ਵੱਡੇ ਫੈਨ ਅਸੀਂ ਦਿਲਜੀਤ ਦੇ।
ਸਤਿ ਸ਼੍ਰੀ ਅਕਾਲ, Rozana Spokesman ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਪਵਨ ਸਿੱਧੂ। ਇਸ ਵਕਤ ਮੈਂ ਲੁਧਿਆਣਾ ਫਿਰੋਜ਼ਪੁਰ ਰੋਡ ਤੇ ਮੌਜੂਦ ਹਾਂ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਬਿਲਕੁਲ ਆਪੋਜ਼ਿਟ ਜਿਹੜਾ ਫਲਾਈਓਵਰ ਹੈ ਉਸ ਦੇ ਥੱਲੇ, ਜਿੱਥੇ ਇੱਕ ਪਾਸੇ 31 ਤਰੀਕ ਨੂੰ Diljit Dosanjh ਲੁਧਿਆਣਾ ਦੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਆਪਣਾ ਲਾਈਵ ਸ਼ੋਅ ਕਰਨਗੇ। ਬਾਲੀਵੁੱਡ ਅਦਾਕਾਰ Diljit Dosanjh ਲੁਧਿਆਣਾ ਦੇ ਵਿੱਚ ਪਹੁੰਚ ਰਹੇ ਨੇ, ਤਾਂ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਵੀ ਐਕਸਾਈਟਮੈਂਟ ਬਹੁਤ ਹੈ। ਲੋਕ Diljit Dosanjh ਨੂੰ ਜਿਹੜਾ ਪਿਆਰ ਕਰਦੇ ਨੇ। ਉੱਥੇ ਹੀ ਅੱਜ ਨਵੀਆਂ ਤਸਵੀਰਾਂ ਤੁਹਾਨੂੰ ਦਿਖਾਉਣ ਲੱਗਾ ਲੁਧਿਆਣਾ ਤੇ ਫਿਰੋਜ਼ਪੁਰ ਰੋਡ ਤੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਸ ਨੌਜਵਾਨ ਦੇ ਵੱਲੋਂ ਗ੍ਰੈਵਿਟੀ ਜਿਹੜੀ ਹੈ ਉਹ ਬਣਾਈ ਜਾ ਰਹੀ ਹੈ। ਬੜੀ ਖੂਬਸੂਰਤ ਤਸਵੀਰਾਂ ਜਿਹੜੀ Diljit Dosanjh ਦੀਆਂ ਬਣਾਈਆਂ ਜਾ ਰਹੀਆਂ ਨੇ। ਲੁਧਿਆਣਾ ਦੇ ਫਿਰੋਜ਼ਪੁਰ ਰੋਡ ਤੇ ਜਿਹੜਾ ਫਲਾਈਓਵਰ ਹੈ ਉਸ ਪੁਲ ਦੇ ਨੀਚੇ ਮੈਂ ਮੌਜੂਦ ਹਾਂ। ਤਸਵੀਰਾਂ ਤੁਹਾਨੂੰ ਦਿਖਾ ਰਿਹਾ Diljit Dosanjh ਦੀਆਂ। ਤਾਂ ਕਿਤੇ ਨਾ ਕਿਤੇ ਲੋਕ ਜਿਹੜੇ ਹੈ, ਜਿਹੜੀ ਆਪਣੀ ਪੰਜਾਬੀ ਮਾਂ ਬੋਲੀ ਹੈ ਔਰ ਕਿਤੇ ਨਾ ਕਿਤੇ ਆਪਣਾ ਜਿਹੜਾ ਪੰਜਾਬੀ ਕਲਚਰ ਹੈ ਉਸ ਦੇ ਨਾਲ ਵੀ ਜ਼ਰੂਰ ਜੁੜਨਗੇ ਔਰ ਇਸ ਦੇ ਨਾਲ ਨਾਲ ਲੁਧਿਆਣੇ ਦੀ ਜਿਹੜੀ ਹੈ ਖੂਬਸੂਰਤੀ ਵੀ ਹੈ ਉਹ ਵੀ ਵਧੇਗੀ। ਤਾਂ ਜ਼ਿਆਦਾ ਜਾਣਕਾਰੀ ਦੇ ਲਈ ਗੱਲਬਾਤ ਕਰ ਲੈਣਾ ਜਿਹੜੇ ਇੱਥੇ ਵੀਰ ਮੌਜੂਦ ਹੈ। ਬੜੀ ਖੂਬਸੂਰਤ ਪੇਂਟਿੰਗ ਤੁਹਾਡੇ ਵੱਲੋਂ ਬਣਾਈ ਜਾ ਰਹੀ ਹੈ, ਗ੍ਰੈਵਿਟੀ ਜਿਹੜੀ ਤੁਸੀਂ ਬਣਾ ਰਹੇ ਹੋ, ਇਹ ਬੜਾ ਵਧੀਆ ਲੱਗ ਰਿਹਾ ਦੇਖ ਕੇ। ਕਿੰਨੇ ਕੁ ਸਮੇਂ ਤੋਂ ਇਹ ਤੁਸੀਂ ਬਣਾ ਰਹੇ ਹੋ?
ਇਹਦੇ ਲੁਧਿਆਣੇ 'ਚ ਹੁਣ ਹੀ ਇੱਕ ਹਫ਼ਤਾ ਹੀ ਹੋਇਆ ਸ਼ੁਰੂ ਕੀਤੇ ਨੂੰ ਕੰਮ, ਬਾਕੀ ਤਾਂ ਆਪਾਂ ਬਹੁਤ 5-6 ਸਾਲ ਹੋ ਗਏ ਆਪਾਂ ਨੂੰ ਕੰਮ ਕਰਦੇ।
ਜੀ ਜੀ।
ਹਾਂਜੀ।
ਜੇਕਰ ਮੈਂ ਤੁਹਾਡੇ ਨਾਲ ਗੱਲ ਕਰਾਂ ਬ੍ਰਦਰ, ਤਾਂ ਤੁਹਾਡਾ ਕੀ ਨਾਮ ਹੈ, ਕਿੱਥੇ ਤੋਂ ਤੁਸੀਂ ਰਹਿਣ ਵਾਲੇ ਹੋ?
ਮੇਰਾ ਨਾਮ ਵਿਸ਼ਾਲ ਆ, ਵਿਸ਼ਾਲ ਆਰਟ ਗੁਰਦਾਸਪੁਰ। ਮੈਂ ਗੁਰਦਾਸਪੁਰ ਤੋਂ ਰਹਿਣ ਵਾਲਾ ਵਾਂ। ਹਾਂਜੀ।
ਜੀ। ਅੱਛਾ, ਅੱਜ ਤੁਸੀਂ ਲੁਧਿਆਣੇ ਬੜੀ ਖੂਬਸੂਰਤ ਤਸਵੀਰਾਂ ਜਿਹੜੀਆਂ ਬਣਾ ਰਹੇ ਹੋ, ਇਹ ਤੁਸੀਂ ਕਦੋਂ ਸਟਾਰਟ ਕੀਤੀ ਔਰ ਕਦੋਂ ਤੱਕ ਤੁਸੀਂ ਬਣਾਓਗੇ? ਕਿੰਨੇ ਕੇ ਜਿਹੜੇ ਪੁੱਲ ਹੈ ਕਵਰ ਕੀਤੇ ਜਾਣਗੇ?
ਇਹ ਦੇਖੋ, ਸਾਡੀ ਕੋਸ਼ਿਸ਼ ਹੈ ਵੱਧ ਤੋਂ ਵੱਧ ਜਿੰਨੇ ਹੋ ਸਕੇ ਉਨੇ ਕਰਾਂਗੇ ਆਪਾਂ ਕਵਰ। ਬਾਕੀ ਦੇਖੋ 30 31 ਤਰੀਕ ਦਾ ਜਿੰਨੇ ਆਪਾਂ ਕੋਲ ਹੁੰਦੇ ਆ, ਆਪਾਂ ਕਰਾਂਗੇ ਜ਼ਰੂਰ।
ਅੱਛਾ, ਜਿਹੜੇ Diljit Dosanjh ਦੀ ਤੁਸੀਂ ਤਸਵੀਰ ਬਣਾ ਰਹੇ ਹੋ, ਇਹ ਵੱਖਰੀਆਂ ਵੱਖਰੀਆਂ ਤਸਵੀਰਾਂ ਸਾਰੀਆਂ ਬਣਾਈਆਂ ਜਾਣਗੀਆਂ ਕਿ ਸੇਮ ਬਣਾਈਆਂ ਜਾਣਗੀਆਂ?
ਨਹੀਂ, ਵੱਖਰੇ ਵੱਖਰੇ ਬਣਾਏ ਜਾਣਗੇ ਸਾਰੇ।
ਅੱਛਾ, ਤੁਹਾਡੇ ਵਿੱਚ ਇਹ ਕਲਾ ਹੈ, ਕਿਤੇ ਨਾ ਕਿਤੇ ਤੁਸੀਂ ਤਸਵੀਰ ਤਾਂ ਬਣਾ ਰਹੇ ਹੋ, ਕਿਤੇ ਨਾ ਕਿਤੇ ਲੁਧਿਆਣੇ ਸ਼ਹਿਰ ਦੀ ਜਿਹੜੀ ਸੁੰਦਰਤਾ ਵੀ ਵਧੇਗੀ ਇਸ ਦੇ ਨਾਲ।
ਹਾਂ, ਉਹ ਤਾਂ ਗੱਲ ਹੈ। ਦੇਖੋ, ਨਾਲੇ ਆਪਣੇ ਪੰਜਾਬੀ ਭਰਾ ਵਾ ਜਿਹੜੇ ਬਣਦੇ ਆ, ਠੀਕ ਆ ਨੀ? ਆਪਣੇ ਪੰਜਾਬੀ ਨੂੰ ਆਪਾਂ ਪ੍ਰਮੋਟ ਕਰਨ ਡੇ ਆ, ਨਹੀਂ ਤੇ ਇੱਥੇ ਦੇ ਲੱਤਾਂ ਖਿੱਚਣ ਵਾਲੇ ਬੜੇ ਆ ਪੰਜਾਬੀ ਦੀ। ਹਰ ਕੋਈ ਜੇ ਕੋਈ ਮਸ਼ਹੂਰ ਹੁੰਦਾ ਤਾਂ ਉਹਨੂੰ ਮਸ਼ਹੂਰ ਹੋਣਾ ਚਾਹੀਦਾ ਹਰ ਕਿਸੇ ਨੂੰ, ਠੀਕ ਹੈ ਜੀ।
ਅੱਛਾ, ਜੇਕਰ ਮੈਂ ਗੱਲ ਕਰਾਂ Diljit Dosanjh ਨੂੰ ਤੁਸੀਂ ਪਿਆਰ ਕਰਦੇ ਹੋ?
ਹਾਂ, ਉਹ ਤਾਂ ਆਲਮੋਸਟ ਸਾਰਾ ਪੰਜਾਬ ਕਰਦਾ ਉਹਨਾਂ ਨੂੰ ਪਿਆਰ।
ਫਿਰ 31 ਤਰੀਕ ਨੂੰ ਆ ਰਹੇ ਹੋ, ਤੁਸੀਂ ਚਾਹੁੰਦੇ ਹੋ ਕਿ ਅੰਦਰ ਮੈਂ ਵੀ ਜਾਵਾਂ, ਮਿਲਾਂ Diljit Dosanjh ਨੂੰ, ਸ਼ੋਅ ਦੇਖਾਂ?
ਹਾਂ, ਉਹ ਤਾਂ ਮਿਲਾਂਗੇ ਆਪਾਂ ਵੀ, ਕੋਈ ਚੱਕਰ ਨਹੀਂ ਇੱਦਾਂ ਦਾ।
ਕਿਹੜਾ Song Diljit Dosanjh ਦਾ ਜਿਹੜਾ ਤੁਹਾਨੂੰ ਬਹੁਤ ਵਧੀਆ ਲੱਗਦਾ?
ਆਪਾਂ ਨੂੰ ਸਾਰੇ ਸੌਂਗ ਵਧੀਆ, ਸਾਰੇ ਵਧੀਆ ਲੱਗਦੇ ਆ।
ਵੈਸੇ ਕੋਈ ਇੱਕ ਫੇਵਰੇਟ Song ਹੁੰਦਾ ਨਾ?
ਸਾਰੇ ਵਧੀਆ ਜੀ। ਹਾਂਜੀ।
ਸਾਰੇ ਵਧੀਆ ਲੱਗਦੇ ਆ।
ਸੋ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਲੁਧਿਆਣਾ ਫਿਰੋਜ਼ਪੁਰ ਰੋਡ ਦੇ। ਕੁਝ ਲੋਕ ਵੀ ਸਾਡੇ ਨਾਲ ਮੌਜੂਦ ਨੇ, ਕਿਉਂਕਿ ਲੋਕਾਂ ਦੇ ਵਿੱਚ ਐਕਸਾਈਟਮੈਂਟ ਬਹੁਤ ਹੈ। 31 ਤਰੀਕ ਨੂੰ ਦਿਲਜੀਤ ਦੋਸਾਂਝ ਪਹੁੰਚ ਰਹੇ ਨੇ। ਫੈਨ ਹੋ ਦਿਲਜੀਤ ਦੋਸਾਂਝ ਦੇ?
ਬਹੁਤ ਵੱਡੇ ਫੈਨ ਹੈ ਜੀ ਦਿਲਜੀਤ ਦੋਸਾਂਝ ਦੇ, ਬਹੁਤ ਵੱਡੇ ਫੈਨ ਹੈ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕਰਨਦੀਪ ਸਿੰਘ ਹੈ।
ਅੱਛਾ, 31 ਤਰੀਕ ਨੂੰ ਦਿਲਜੀਤ ਦੋਸਾਂਝ ਆ ਰਹੇ ਨੇ, ਘਰੋਂ ਪਰਮਿਸ਼ਨ ਲਈ ਜਾਂ ਫਿਰ ਜਾਓਗੇ ਸ਼ੋਅ ਦੇਖਣ ਦੇ ਲਈ?
ਪਰਮਿਸ਼ਨ ਕਰਦੀ ਜਾਣਾ ਹੀ ਜਾਣਾ ਸ਼ੋਅ ਤੇ, ਸਾਨੂੰ ਮਾਣ ਹੈ ਦਿਲਜੀਤ ਦੇ ਉੱਤੇ, ਬਹੁਤ ਵੱਡੇ ਫੈਨ ਅਸੀਂ ਦਿਲਜੀਤ ਦੇ।
ਹਾਂ ਹਾਂ, ਦਿਲਜੀਤ ਦੋਸਾਂਝ ਨੇ, ਆਪਾਂ ਇੰਡੀਆ ਦੀ ਗੱਲ ਨਹੀਂ, ਪੂਰੇ ਵਰਲਡ ਦੇ ਵਿੱਚ ਦਿਲਜੀਤ ਦੋਸਾਂਝ ਨੇ ਪੰਜਾਬੀਆਂ ਦਾ ਨਾਮ ਰੋਸ਼ਨ ਕੀਤਾ ਹੈ।
ਪੂਰੇ ਵਰਲਡ ਦੇ ਵਿੱਚ। ਜੀ ਜੀ,
ਦਿਲਜੀਤ ਦੋਸਾਂਝ ਜਦੋਂ ਵਰਲਡ ਦੇ ਵਿੱਚ ਵੀ ਸ਼ੋਅ ਕਰਨ ਜਾਂਦੇ ਨੇ ਬਾਹਰਲੇ ਦੇਸ਼ਾਂ ਦੇ ਵਿੱਚ, ਤਾਂ ਉੱਥੇ ਵੀ ਉਹ ਕਹਿੰਦੇ ਨੇ ਪੰਜਾਬੀ ਆ ਗਏ ਬਹੁਤ।
ਪੰਜਾਬੀ ਆ ਗਏ
ਹਾਂ, ਚੰਡੀਗੜ੍ਹ ਦੇ ਵਿੱਚ ਵੀ ਉਹਨਾਂ ਨੇ ਇਸ ਲਾਈਵ ਸ਼ੋਅ ਦੇ ਵਿੱਚ ਕਿਹਾ ਸੀ, ਤਾਂ ਲੁਧਿਆਣਾ ਦੇ ਵਿੱਚ ਸੇਮ ਐਂਟਰੀ ਹੋਏਗੀ, ਸੇਮ ਕਹਿਣਗੇ।
ਕਹਿਣਗੇ ਸੇਮ ਸੇਮ, ਕਿਉਂਕਿ ਪੰਜਾਬ ਨੂੰ ਰਿਪਰੈਜ਼ੈਂਟ ਕਰ ਰਹੇ ਨੇ। ਪੰਜਾਬੀ ਆ ਗਏ ਹੋਏ ਤਾਂ ਹੀ ਮਤਲਬ ਹੈ ਵੀ ਪੰਜਾਬੀ ਆ ਗਏ ਹੋਏ, ਪੰਜਾਬੀ ਆ ਗਏ ਓਏ।
ਫਿਰ ਤੁਸੀਂ ਵੀ ਇੱਕ ਵਾਰ ਜ਼ੋਰਦਾਰ ਕਹਿ ਦਿਓ, ਪੰਜਾਬੀ ਆ ਗਏ ਓਏ। ਕਿਹੜਾ Song ਜਿਹੜਾ ਬਹੁਤ ਜ਼ਿਆਦਾ ਵਧੀਆ ਲੱਗਦਾ ਤੁਹਾਨੂੰ ਦਿਲਜੀਤ ਦੋਸਾਂਝ ਦਾ?
ਦਿਲਜੀਤ ਦਾ ਸਭ ਤੋਂ ਵਧੀਆ Song ਲੱਗਦਾ ਸਾਨੂੰ ਪੈਸੇ ਪੂਸੇ ਬਾਰੇ ਵੱਲੋਂ ਸੋਚੇ ਦੁਨੀਆ, ਜੱਟ ਪੈਦਾ ਹੋਇਆ ਬਸ ਛਾਉੜ ਵਾਸਤੇ।
ਫਿਰ ਦੋ ਥੋੜਾ ਗਾ ਕੇ ਸੁਣਾ ਦਿਓ ਫਿਰ।
ਪੈਸੇ ਪੂਸੇ ਬਾਰੇ ਵੱਲੋਂ ਸੋਚੇ ਦੁਨੀਆ, ਜੱਟ ਪੈਦਾ ਹੋਇਆ ਬਸ ਛਾਉੜ ਵਾਸਤੇ।
ਲਓ ਜੀ, ਇਹ ਦਿਲਜੀਤ ਦੋਸਾਂਝ ਦੇ ਜਿਹੜੇ ਫੈਨ ਨੇ ਉਹ ਵੀ ਕਿਤੇ ਨਾ ਕਿਤੇ ਬਹੁਤ ਐਕਸਾਈਟਮੈਂਟ ਜਿਹੜੀ ਲੋਕਾਂ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ, ਔਰ ਲੋਕ ਜਿਹੜੇ ਆ ਕਹਿ ਰਹੇ ਨੇ ਕਿ ਦਿਲਜੀਤ ਦੋਸਾਂਝ ਜਦੋਂ 31 ਤਰੀਕ ਨੂੰ ਆਉਣਗੇ ਤਾਂ ਅਸੀਂ ਵੀ ਜਿਹੜਾ ਲਾਈਵ ਸ਼ੋਅ ਉਹਨਾਂ ਦਾ ਦੇਖਣ ਦੇ ਲਈ ਇੱਥੇ ਜ਼ਰੂਰ ਪਹੁੰਚਾਂਗੇ। ਕੁਝ ਲੋਕ ਹੋਰ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਣਾ। ਵੀਰੇ, ਤੁਸੀਂ ਫੈਨ ਹੋ ਦਿਲਜੀਤ ਦੋਸਾਂਝ ਦੇ?
ਜੀ ਹਾਂਜੀ, ਹੈਗੇ ਭਾਜੀ।
ਦਿਲਜੀਤ ਦੋਸਾਂਝ ਨੇ ਬਹੁਤ ਵੱਡਾ ਨਾਮ ਹੈ, ਪੰਜਾਬ ਦਾ ਨਾਮ ਰੋਸ਼ਨ ਕੀਤਾ, ਆਪਣੀ ਟਰਬਨ ਹੈ ਜਿਹੜੀ ਬਾਹਰਲੇ ਦੇਸ਼ਾਂ ਦੇ ਵਿੱਚ ਵੀ ਬਹੁਤ ਵੱਡਾ ਰੁਤਬਾ ਜਿਹੜਾ ਦਿੱਤਾ ਪੰਜਾਬੀਆਂ ਨੂੰ।
ਹਾਂਜੀ ਹਾਂ, ਲੈ ਕੇ ਗਏ ਆ, ਬਹੁਤ ਵਧੀਆ ਗੱਲ ਆ, ਬਹੁਤ ਵਧੀਆ ਗੱਲ ਆ ਸਾਰੇ ਪੰਜਾਬੀਆਂ ਵਾਸਤੇ।
ਕੀ ਕਹਿਣਾ ਚਾਹੋਗੇ?
ਤੇ ਇੱਥੇ ਆਪਣੇ ਸ਼ੋਅ ਲੱਗਣ ਜਾ ਰਿਹਾ ਆ, ਚਲੋ ਸਾਨੂੰ ਵੀ ਦੇਖਣ ਦਾ ਮੌਕਾ ਮਿਲੂਗਾ, ਅਸੀਂ ਵੀ ਆਵਾਂਗੇ, ਠੀਕ ਹੈ ਨਾ।
ਆਉਂਗੇ ਤੁਸੀਂ ਵੀ? ਕਿਹੜਾ ਗਾਣਾ ਤੁਹਾਨੂੰ ਪਸੰਦ ਹੈ ਦਿਲਜੀਤ ਦੋਸਾਂਝ ਦਾ?
ਦੇਖੋ, ਗਾਣੇ ਤਾਂ ਸਾਰੇ ਹੀ ਵਧੀਆ ਲੱਗਦੇ ਆ, ਚਲੋ ਬਾਕੀ ਬੰਦਾ ਗਾਉਂਦਾ ਵਧੀਆ ਆ, ਠੀਕ ਹੈ, ਕਲਚਰ ਨੂੰ ਪ੍ਰਮੋਟ ਕਰਦਾ ਆ, ਬਹੁਤ ਵਧੀਆ ਗੱਲ ਆ।
ਹਾਂ ਜੀ ਜੀ। ਸੋ ਲੋਕ ਜਿਹੜੇ ਆ ਇੱਥੇ ਦਿਲਜੀਤ ਦੋਸਾਂਝ ਨੂੰ ਚਾਹਣ ਵਾਲੇ ਜਿਹੜੇ ਖੜੇ ਨੇ, ਉਹ ਫੋਟੋਆਂ ਕਰਾਉਣ ਦੇ ਲਈ ਇੱਥੇ ਖੜੇ ਨੇ, ਕਿਉਂਕਿ ਤਸਵੀਰਾਂ ਜਿਹੜੀਆਂ ਦਿਲਜੀਤ ਦੋਸਾਂਝ ਜੀ ਬਣਾਈਆਂ ਜਾ ਰਹੀਆਂ ਨੇ, ਕਿਉਂਕਿ ਜਿਹੜੀ ਗ੍ਰੈਵਿਟੀ ਜਿਹੜੀ ਉਹ ਬਣਾਈ ਜਾ ਰਹੀ ਹੈ, ਤਾਂ ਕਿਤੇ ਨਾ ਕਿਤੇ ਇਸ ਦੇ ਨਾਲ ਲੁਧਿਆਣਾ ਸ਼ਹਿਰ ਦੀ ਖੂਬਸੂਰਤੀ ਵੀ ਜ਼ਰੂਰ ਵਧੇਗੀ ਔਰ ਜਿਹੜਾ ਦੇਖਣ ਨੂੰ ਵੀ ਬਹੁਤ ਅੱਛਾ ਲੱਗ ਰਿਹਾ। ਔਰ ਇਹ ਕਹਿ ਰਹੇ ਨੇ ਕਿ ਜਿਹੜਾ ਦਿਲਜੀਤ ਦੋਸਾਂਝ ਦਾ 31 ਤਰੀਕ ਤੱਕ ਜਦ ਤੱਕ ਸ਼ੋਅ ਨਹੀਂ ਹੁੰਦਾ, ਤਾਂ ਜਿੰਨੇ ਵੀ ਤਸਵੀਰਾਂ ਬਣਾਈਆਂ ਜਾਣਗੀਆਂ ਉਹ ਅਸੀਂ ਜ਼ਰੂਰ ਬਣਾਵਾਂਗੇ। ਲੋਕ ਹੋਰ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਆਖਿਰਕਾਰ ਉਹਨਾਂ ਦੇ ਵਿੱਚ ਕਿੰਨੀ ਕੀ ਐਕਸਾਈਟਮੈਂਟ ਹੈ, ਦਿਲਜੀਤ ਦੋਸਾਂਝ ਪਹੁੰਚ ਰਹੇ ਨੇ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਗੱਲ ਆ ਜੀ। ਦਿਲਜੀਤ ਜਿਹੜਾ ਲੁਧਿਆਣੇ ਦਾ ਹੀ ਕਲਾਕਾਰ ਆ ਤੇ ਉਹ ਲੁਧਿਆਣੇ ਵਿੱਚ ਹੀ 31 ਦਸੰਬਰ ਨੂੰ ਸ਼ੋਅ ਕਰ ਰਿਹਾ, ਸਾਨੂੰ ਬਹੁਤ ਵਧੀਆ ਲੱਗ ਰਹੀ ਹੈ ਜੀ।
ਕਿਹੜਾ ਗਾਣਾ ਤੁਹਾਨੂੰ ਦਿਲਜੀਤ ਦੋਸਾਂਝ ਦਾ ਪਸੰਦ ਹੈ?
ਪੈਸੇ ਪੂਸੇ ਬਾਰੇ ਕਹਿੰਦੇ ਸੋਚੇ ਦੁਨੀਆ, ਜੱਟ ਪੈਦਾ ਆਇਆ।
ਤੁਸੀਂ ਵੀ ਗਾ ਕੇ ਸੁਣਾ ਦਿਓ ਫਿਰ।
ਤੇ ਸਾਨੂੰ ਗਾਣਾ ਗੁਣਾ ਨਹੀਂ ਆਉਂਦਾ ਵਾ, ਬੰਦਾ ਵਧੀਆ ਲੱਗਦਾ ਵਾ, ਘੈਂਟ ਆ ਬੰਦਾ।
ਹਾਂ, ਫੈਨ ਹੋ? ਪੰਜਾਬੀਆਂ ਦਾ ਨਾਮ ਰੋਸ਼ਨ ਕੀਤਾ ਦਿਲਜੀਤ ਦੋਸਾਂਝ ਨੇ।
ਕਰ ਰਿਹਾ ਜੀ ਸਾਰੇ ਕੋਚੀਲਾ ਦੇ ਵਿੱਚ ਸ਼ੋਅ ਕੀਤਾ ਉਹਨੇ, ਕਿੰਨਾ ਵਧੀਆ ਗੱਲ ਆ ਜੀ ਇਹ, ਦੇਖ ਲਓ ਤੁਹਾਡੇ ਸਾਹਮਣੇ ਆ। ਹਾਂਜੀ।
ਸੋ ਲਗਾਤਾਰ ਲੋਕਾਂ ਦੇ ਵਿੱਚ ਐਕਸਾਈਟਮੈਂਟ ਦੇਖਣ ਨੂੰ ਮਿਲ ਰਹੀ ਹੈ। ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜੀ ਗ੍ਰੈਵਿਟੀ ਬਣਾਈ ਜਾ ਰਹੀ ਹੈ, ਸੁੰਦਰ ਸੁੰਦਰ ਤਸਵੀਰਾਂ ਜਿਹੜੀਆਂ ਬਣਾਈਆਂ ਜਾ ਰਹੀਆਂ ਨੇ, ਕਿਤੇ ਨਾ ਕਿਤੇ ਲੋਕ ਜਿਹੜੇ ਆ ਆਪਣੇ ਕਲਚਰ ਦੇ ਨਾਲ ਵੀ ਜ਼ਰੂਰ ਜੁੜਨਗੇ, ਤਾਂ ਜਿਹੜਾ ਪੰਜਾਬੀਆਂ ਦਾ ਰੁਤਬਾ ਦਿਲਜੀਤ ਦੋਸਾਂਝ ਨੇ ਨਾਮ ਰੋਸ਼ਨ ਕੀਤਾ ਉਹ ਵੀ ਜ਼ਰੂਰ ਪੰਜਾਬੀਆਂ ਦਾ ਨਾਮ ਜਿਹੜਾ ਲਗਾਤਾਰ ਰੋਸ਼ਨ ਹੋ ਰਿਹਾ। ਇਸ ਦੇ ਨਾਲ ਨਾਲ ਤਸਵੀਰਾਂ ਦਾ ਜ਼ਰੂਰ ਬਣਾਈਆਂ ਜਾਂਦੀਆਂ, ਗ੍ਰੈਵਿਟੀ ਜ਼ਰੂਰ ਬਣਾਈ ਜਾ ਰਹੀ ਹੈ, ਤੇ ਇਹਦੇ ਨਾਲ ਨਾਲ ਲੁਧਿਆਣੇ ਸ਼ਹਿਰ ਦੀ ਜਿਹੜੀ ਖੂਬਸੂਰਤੀ ਵੀ ਆ ਉਹ ਵੀ ਵਧੇਗੀ। ਔਰ ਦਿਲਜੀਤ ਦੋਸਾਂਝ ਨੇ, ਜੇਕਰ ਮੈਂ ਗੱਲ ਕਰਾਂ ਇੰਡੀਆ ਦੇ ਵਿੱਚ ਨਹੀਂ, ਪੂਰੇ ਵਰਲਡ ਦੇ ਵਿੱਚ ਪੰਜਾਬੀਆਂ ਦਾ ਨਾਮ ਰੋਸ਼ਨ ਕੀਤਾ। 31 ਤਰੀਕ ਨੂੰ ਦਿਲਜੀਤ ਦੋਸਾਂਝ ਆ ਰਹੇ ਨੇ, ਲਾਈਵ ਸ਼ੋਅ ਜਿਹੜਾ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਕੀਤਾ ਜਾ ਰਿਹਾ, ਤਾਂ ਤੁਸੀਂ ਵੀ ਵੱਧ ਚੜ੍ਹ ਕੇ ਪਹੁੰਚੋ। ਅਸੀਂ ਇਹ ਵੀ ਕਹਿੰਦੇ ਕਿਉਂਕਿ ਪੰਜਾਬੀਆਂ ਦਾ Diljit Dosanjh ਨੇ ਨਾਮ ਰੋਸ਼ਨ ਕੀਤਾ। ਹਰ ਵਾਰ Diljit Dosanjh ਦਾ ਜਿਹੜਾ ਡਾਇਲੋਗ ਹੁੰਦਾ ਕਿ ਪੰਜਾਬੀ ਆ ਗਏ ਹੋਏ, ਜ਼ਰੂਰ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਐਕਸਾਈਟਮੈਂਟ ਦੇਖਣ ਨੂੰ ਮਿਲ ਰਹੀ ਹੈ ਕਿ ਲੁਧਿਆਣਾ ਦੇ ਵਿੱਚ ਲਾਈਵ ਸ਼ੋਅ ਦੇਖਿਆ ਜਾਵੇਗਾ। ਜੁੜੇ ਰਹੋ Rozana Spokesman ਦੇ ਨਾਲ। ਧੰਨਵਾਦ।